ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪ੍ਰਭਾਤ ਫੇਰੀ ਦੀ ਜੋ ਆਰੰਭਤਾ ਹੈ, ਉਹ ਸ਼ੁਰੂ ਹੋਣ ਲੱਗੀ ਹੈ। ਸੋ ਕਰਿਓ ਜੀ ਸਾਰੇ ਦਰਸ਼ਨ ਬਾਬੇ ਨਾਨਕ ਦੇ ਜਨਮ ਦਿਵਸ ਦੀਆਂ। ਸਭ ਨੂੰ ਵਧਾਈਆਂ ਹੋਣ ਜੀ।
ਜਨਮ ਤੁਮਾਰੇ ਲੇਖੇ ਜੀ, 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 ਜਨਮ ਤੁਮਾਰੇ ਲੇਖੇ ਜੀ।
ਸਾਧ ਸੰਗਤ ਜੀ, ਸਾਡਾ ਚੈਨਲ Ruhani Punjab ਪ੍ਰਭਾਤ ਫੇਰੀ ਦੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਵਾ ਰਿਹਾ ਹੈ। ਸਾਡੀ ਬੇਨਤੀ ਹੈ ਸਾਰੇ ਹੀ ਸਰੋਤਿਆਂ ਨੂੰ ਕਿ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਅਸੀਂ ਤੁਹਾਨੂੰ ਪੰਜਾਬ ਦੇ ਹਰ ਇੱਕ ਗੁਰੂ ਧਾਮ ਦੇ ਦਰਸ਼ਨ ਇਸੇ ਤਰ੍ਹਾਂ ਹੀ ਕਰਵਾਉਂਦੇ ਰਹੀਏ। ਅੱਜ ਦੀ ਜੋ ਪ੍ਰਭਾਤ ਫੇਰੀ ਹੈ, ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਬਹੁਤ ਹੀ ਧੂਮ ਧਾਮ ਦੇ ਨਾਲ ਮਨਾਈ ਜਾ ਰਹੀ ਹੈ, ਜਿੱਥੇ ਸੰਗਤਾਂ ਆਪਣੇ ਆਪਣੇ ਹਿਸਾਬ ਦੇ ਨਾਲ ਯੋਗਦਾਨ ਪਾ ਰਹੀਆਂ ਨੇ ਅਤੇ ਨਾਲ ਹੀ ਲੰਗਰ ਲਗਾਏ ਜਾ ਰਹੇ ਨੇ। ਸੋ ਅੱਜ ਦੀ ਇਸ ਪ੍ਰਭਾਤ ਫੇਰੀ ਨੂੰ ਦੇਖ ਕੇ ਮਨ ਨੂੰ ਬੜਾ ਹੀ ਸਕੂਨ ਮਿਲਿਆ। ਸੋ ਕਰੋ ਜੀ ਦਰਸ਼ਨ ਅੱਜ ਦੀ ਪ੍ਰਭਾਤ ਫੇਰੀ ਦੇ। ਹੁਣ ਜੋ ਇਹ ਪ੍ਰਭਾਤ ਫੇਰੀ ਹੈ, ਵੱਡਾ ਵਿਹੜਾ ਗੁਰੂ ਰਵਿਦਾਸ ਜੀਆਂ ਦੇ ਮੰਦਰ ਵਿਖੇ ਪਹੁੰਚੀ ਹੋਈ ਹੈ, ਜਿੱਥੇ ਸਭ ਸੰਗਤਾਂ ਅਲੌਕਿਕ ਬਾਣੀ ਦਾ ਆਨੰਦ ਮਾਣ ਰਹੀਆਂ ਨੇ ਜੀ।
ਗੁਰੂ ਨਾਨਕ ਤੂੰ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਨਿਰੰਕਾਰ।
ਚਰਨਾਂ ਦੀ ਜੋੜੀ ਮੌਜ ਬੜੀ, ਚਰਨਾਂ ਦੀ ਜੋੜੀ ਮੌਜ ਬੜੀ। ਹਾਂਜੀ, ਚਰਨਾਂ ਦੀ ਜੀ ਮੌਜ ਬੜੀ, ਵਾਹਿਗੁਰੂ, ਚਰਨਾਂ ਦੀ ਜੀ ਮੌਜ ਬੜੀ।
ਚਰਨਾਂ ਦੀ ਜੀ ਮੌਜ ਬੜੀ, ਚਰਨਾਂ ਦੀ ਜੀ ਮੌਜ ਬੜੀ।
ਸਤਿਗੁਰ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਵਾਲੀ ਮੌਜ ਬੜੀ ਬਾਬਾ, ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਜਗ ਤਾਰ ਜਗ ਤਾਰ ਜਗ ਤਾਰ।
ਇੰਨੇ ਦੀ ਕਰ ਵੀਰੇ।
ਬੇਸ਼ੁਮਾਰ ਬੇਅੰਤ ਸੁਆਮੀ, ਬੇਸ਼ੁਮਾਰ ਬੇਅੰਤ ਸੁਆਮੀ,
ਬੇਸ਼ੁਮਾਰ ਬੇਅੰਤ ਸੁਆਮੀ, ਬੇਸ਼ੁਮਾਰ ਬੇਅੰਤ ਸੁਆਮੀ,
ਬੇਸ਼ੁਮਾਰ ਬੇਅੰਤ ਸੁਆਮੀ, ਬੇਸ਼ੁਮਾਰ ਬੇਅੰਤ ਸੁਆਮੀ,
ਬੇਸ਼ੁਮਾਰ ਬੇਅੰਤ ਸੁਆਮੀ, ਬੇਸ਼ੁਮਾਰ ਬੇਅੰਤ ਸੁਆਮੀ।
ਅੰਤ ਨਾ ਕਿਨਹੀ ਲਹੀਐ ਜੀ, ਅੰਤ ਨਾ ਕਿਨਹੀ ਲਹੀਐ।
ਅੰਤ ਨਾ ਕਿਨਹੀ ਲਹੀਐ ਜੀ, ਅੰਤ ਨਾ ਕਿਨਹੀ ਲਹੀਐ।
ਕੋਟ ਅਪਰਾਧ ਹਮਾਰੇ ਬੰਦੋ, ਕੋਟ ਅਪਰਾਧ ਹਮਾਰੇ ਬੰਦੋ,
ਕੋਟ
ਮਤ ਥੋਰੀ, ਹਮ ਅਗਿਆਨ ਅਲਪ ਮਤ ਥੋਰੀ।
ਹਮ ਅਗਿਆਨ ਅਲਪ ਮਤ ਥੋਰੀ, ਹਮ ਅਗਿਆਨ ਅਲਪ ਮਤ ਥੋਰੀ।
ਹਮ ਅਗਿਆਨ ਅਲਪ ਮਤ ਥੋਰੀ, ਹਮ ਅਗਿਆਨ ਅਲਪ ਮਤ ਥੋਰੀ।
ਹਮ ਅਗਿਆਨ ਅਲਪ ਮਤ ਥੋਰੀ, ਹਮ ਅਗਿਆਨ ਅਲਪ ਮਤ ਥੋਰੀ।
ਹਮ ਅਗਿਆਨ ਅਲਪ ਮਤ ਥੋਰੀ, ਹਮ ਅਗਿਆਨ ਅਲਪ ਮਤ ਥੋਰੀ।
ਹਮ ਅਗਿਆਨ ਅਲਪ ਮਤ ਥੋਰੀ, ਹਮ ਅਗਿਆਨ ਅਲਪ ਮਤ ਥੋਰੀ।
ਤੁਮ ਆਪਨ ਬਿਰਦ ਰਖਾਵੋ, ਤੁਮ ਆਪਨ ਬਿਰਦ ਰਖਾਵੋ।
ਤੁਮ ਆਪਨ ਬਿਰਦ ਰਖਾਵੋ, ਤੁਮ ਆਪਨ ਬਿਰਦ ਰਖਾਵੋ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ।
ਤੁਮਰੀ ਸ਼ਰਨ ਤੁਮਾਰੀ ਆਸਾ।
ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ।
ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ।
ਹਾਂਜੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸਾਏ ਮਾਰਗ 'ਤੇ ਚੱਲਦਿਆਂ ਸੰਗਤਾਂ ਵੱਲੋਂ ਚਾਹ ਅਤੇ ਪਕੌੜਿਆਂ ਦਾ ਜੋ ਲੰਗਰ ਹੈ, ਉਹ ਸੰਗਤਾਂ ਦੇ ਲਈ ਲਗਾਇਆ ਗਿਆ ਹੈ। ਸੋ ਬਾਬਾ ਨਾਨਕ ਇਹਨਾਂ ਸੰਗਤਾਂ 'ਤੇ, ਲੰਗਰ ਛਕਣ ਅਤੇ ਛਕਾਉਣ ਵਾਲੀਆਂ 'ਤੇ ਆਪਣੀ ਮਿਹਰ ਭਰਿਆ ਜੋ ਹੱਥ ਹੈ, ਉਹ ਹਮੇਸ਼ਾ ਬਣਾਏ ਰੱਖੇ ਅਤੇ ਇਹ ਇਸ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣ। ਧੰਨਵਾਦ ਇਹਨਾਂ ਵੀਰਾਂ ਦਾ ਜੀ।
ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਨਾਨਕ ਨੇ ਹੱਟ ਉੱਤੇ ਲੁੱਟ ਹੈ ਮਚਾਈ। ਮੇਰੇ ਨਾਨਕ ਨੇ ਹੱਟ ਉੱਤੇ ਲੁੱਟ ਹੈ ਮਚਾਈ। ਮੇਰੇ ਨਾਨਕ ਨੇ ਹੱਟ ਉੱਤੇ ਲੁੱਟ ਹੈ ਮਚਾਈ। ਮੇਰੇ ਨਾਨਕ ਨੇ ਹੱਟ ਉੱਤੇ ਲੁੱਟ ਹੈ ਮਚਾਈ। ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ। ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ। ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆ ਦੀ ਨਵਾਬ ਕੋਲੋਂ ਬੋਲਿਆ।